ਬਾਈ, ਦਸ ਸਾਲ ਦੀ ਯਾਰੀ ਨਾ ਇੱਕ ਮਿੰਟ 'ਚ ਬੰਦੇ ਨੇ ਤੋੜਤੀ। ਮਾਣ ਸੀ ਕਦੇ ਉਹਦੇ 'ਤੇ, ਪਰ ਹੁਣ ਨਹੀਂ ਰਿਹਾ। ਗੱਲ ਪਤਾ ਕੀ ਹੋਈ ਸੀ? ਗੱਲ ਇੱਦਾਂ ਹੋਈ ਸੀ, ਸਾਢੇ ਸੱਤ ਵਜੇ ਦਾ ਰਾਤ ਦਾ ਟਾਈਮ ਸੀ। ਤੁਹਾਨੂੰ ਤਾਂ ਪਤਾ ਹੈ ਕਿ ਗਰਮੀ ਕਾਰਨ ਦਿਨ 'ਚ ਤਾਂ ਗਾਹਕ ਹੁੰਦਾ ਨਹੀਂ, ਸਵੇਰੇ ਸ਼ਾਮ ਦਾ ਹੀ ਗਾਹਕ ਹੁੰਦਾ। ਅਤੇ ਸ਼ਾਮ ਨੂੰ ਗਾਹਕ ਬੈਠੇ ਸੀ ਚਾਰ, ਅਤੇ ਉਹ ਕਹਿੰਦਾ ਕਹਿੰਦਾ ਯਾਰ, ਕਹਿੰਦਾ ਵੀਹ ਰੁਪਏ ਦੇ ਕੇ ਜਾ ਪਿੰਡ ਤੋਂ ਪਰਲੇ ਪਾਸੇ ਮੈਨੂੰ। ਮੈਂ ਕਿਹਾ ਭਰਾਵਾ, ਜੇ ਪੈਸਿਆਂ ਦੀ ਲੋੜ ਹੈ ਨਾ, ਇੱਥੇ ਆ ਕੇ ਲੈ ਜਾ। ਕਹਿੰਦਾ ਯਾਰ ਤੂੰ ਫੜਾ ਕੇ ਜਾ। ਮੈਂ ਕਿਹਾ ਮੈਂ ਨਹੀਂ ਆ ਸਕਦਾ, ਤੂੰ ਲੈ ਜਾ ਆ ਕੇ। ਕਹਿੰਦਾ ਕੋਈ ਗੱਲ ਨਹੀਂ, ਦੇਖ ਲਾਂਗੇ। ਮਤਲਬ ਕੀ ਸੀ ਦੇਖਣ ਦਾ, ਹੁਣ ਮੈਂ ਤੁਹਾਨੂੰ ਉਹ ਦੱਸਦਾ। ਆਹ ਜਿਹੜਾ ਕੰਪਿਊਟਰ ਪਿਆ ਨਾ, ਇਹ ਨਵਾਂ ਸੈੱਟ ਉਸ ਦਸ ਸਾਲ ਦੀ ਯਾਰੀ ਦਾ ਨਤੀਜਾ ਹੈ ਸਾਡੀ ਦਾ। ਇਹ ਉਹਦੇ ਫਰੈਂਡ ਤੋਂ ਤਿੰਨ ਚਾਰ ਮਹੀਨੇ ਵਾਸਤੇ ਲੈ ਕੇ ਚਲਾ ਲਿਆ ਸੀ, ਚਾਰ ਹਜ਼ਾਰ ਰੁਪਇਆ ਉੱਤੇ ਲੱਗਿਆ। ਉਦੋਂ ਤਾਂ ਕਹਿੰਦਾ ਸੀ, ਕਹਿੰਦਾ ਜਿੰਨਾ ਚਿਰ ਲੋੜ ਹੈ ਚਲਾ ਲੈ, ਪਰ ਬਾਅਦ 'ਚ ਜਦੋਂ ਉਹ ਵੀਹ ਰੁਪਏ ਪਿੱਛੇ ਉਹਨੂੰ ਉਂਗਲ ਲਾ ਕੇ ਕੰਪਿਊਟਰ ਚੁਕਾ ਲੈ ਗਿਆ ਅਤੇ ਮੈਨੂੰ ਫਿਰ ਦਸ ਹਜ਼ਾਰ ਰੁਪਇਆ ਤੁਰਤ ਲਾਉਣਾ ਪਿਆ, ਕਿਉਂਕਿ ਮੇਰਾ ਤਾਂ ਕੰਮ ਕਾਰ ਹੈ, ਤੁਹਾਨੂੰ ਪਤਾ ਹੈ। ਮੈਂ ਇਸੇ ਕਰਕੇ ਨਵਾਂ ਪੀ ਸੀ ਲਿਆਂਦਾ। ਆਪਣੀ ਛੋਟੀ ਜਿਹੀ ਦੁਕਾਨ ਹੈ ਵੀਰੇ, ਪਰਮਾਤਮਾ ਦੀ।